ਸਤਿ ਸ਼੍ਰੀ ਅਕਾਲ ਦੋਸਤੋ, ਮੈਂ Varinder ਸਿੰਘ ਤੁਹਾਡਾ ਸਵਾਗਤ ਕਰਦਾ ਆਪਣੇ YouTube channel ਤੇ। ਅੱਜ ਦੇ ਵੀਡੀਓ ਦੇ ਵਿੱਚ ਆਪਾਂ ਜਾਣਕਾਰੀ ਲੈ ਕੇ ਆਏ ਹਾਂ, ਜਿਹਦੇ ਵਿੱਚ ਪੇ ਕਮਿਸ਼ਨ ਦੇ ਨਾਲ ਰਿਲੇਟਡ ਪੰਜਾਬ ਗੌਰਮੈਂਟ ਦੇ EMPLOYEE ਤੇ ਪੈਨਸ਼ਨਰਾਂ ਦੇ ਲਈ ਇੱਕ ਅਪਡੇਟ ਆਇਆ। ਉਹ ਅਪਡੇਟ ਕੀ ਹੈ ਕਿ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਵੱਖ-ਵੱਖ ਸਿਵਲ ਰਿਟ ਪਟੀਸ਼ਨਾਂ ਦੇ ਵਿੱਚ ਫੈਸਲਾ ਦਿੱਤਾ ਕਿ ਜਿਹੜੀ EMPLOYEE ਨੂੰ 15% ਦਾ ਪੇ ਕਮਿਸ਼ਨ ਦੇ ਵਿੱਚ ਬੈਨੀਫਿਟ ਦਿੱਤਾ ਸੀ, ਉਹਦੇ ਵਿੱਚ DA ਦੀ ਜਿਹੜੀ ਪਰਸੈਂਟੇਜ ਸੀਗੀ, 113% ਦੀ ਬਜਾਏ 119% ਦੇ ਹਿਸਾਬ ਨਾਲ ਜਿਹੜੀ ਕੈਲਕੂਲੇਸ਼ਨ ਕਰਕੇ ਉਹਨਾਂ ਦੀ ਪੇ ਤੇ ਪੇ ਤੋਂ ਬਾਅਦ ਜਿਹੜੀ ਪੈਨਸ਼ਨ ਆ ਉਹ ਫਿਕਸ ਕੀਤੀ ਜਾਵੇ। ਤੇ ਇਹ ਪੂਰੀ ਡਿਟੇਲ ਦੇ ਵਿੱਚ ਆਪਾਂ ਅੱਜ ਡਿਸਕਸ ਕਰਾਂਗੇ ਇਹ ਫੈਸਲਾ ਕੀ ਹੈ। ਤਾਂ ਇਹ ਜਿਹੜਾ ਫੈਸਲਾ ਵਾ, ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵੱਲੋਂ ਸਿਵਲ ਰਿਟ ਪਟੀਸ਼ਨ 7242 2023 ਦੇ ਵਿੱਚ ਇਹ ਆਇਆ। ਇਹਦੇ ਨਾਲ ਕਨੈਕਟਡ ਹੋਰ ਕਾਫੀ ਸਿਵਲ ਰਿਟ ਪਟੀਸ਼ਨਾਂ ਨੇ, ਉਹਨਾਂ ਸਾਰੀਆਂ ਪਟੀਸ਼ਨਾਂ ਦਾ, ਸਾਰੇ ਕੇਸਾਂ ਦਾ ਜਿਹੜਾ ਫੈਸਲਾ ਉਹ ਸਾਂਝੇ ਤੌਰ ਤੇ ਦਿੱਤਾ। ਤਾਂ ਇਹ ਜਿਹੜਾ ਫੈਸਲਾ 17/9/2024 ਨੂੰ ਆਇਆ। ਤਾਂ ਇਹ ਸਿਵਲ ਰਿਟ ਪਟੀਸ਼ਨ ਦੇ ਵਿੱਚ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਕਿਹਾ ਕਿ 31/12/15 ਨੂੰ ਜੋ EMPLOYEE ਦੀ ਪੇ ਸੀਗੀ ਜਾਂ ਜਿਹੜੀ ਪੈਨਸ਼ਨ ਸੀਗੀ, ਉਹਦੇ ਆਧਾਰ ਤੇ ਜਦੋਂ ਉਹਨਾਂ ਦੀ ਪੇ ਜਾਂ ਪੈਨਸ਼ਨ ਰਿਵਾਈਜ਼ ਕੀਤੀ ਸੀ, ਤਾਂ ਉੱਥੇ ਇੱਕ ਨੋਟੀਫਿਕੇਸ਼ਨ ਪੰਜਾਬ ਗੌਰਮੈਂਟ ਨੇ ਇਸ਼ੂ ਕੀਤਾ ਸੀ। ਤਾਂ ਥੋੜ੍ਹੀ ਜਿਹੀ ਆਪਾਂ ਬੈਕਗਰਾਉਂਡ ਦੇ ਵਿੱਚ ਚੱਲਦੇ ਹਾਂ। ਪੇ ਕਮਿਸ਼ਨ ਦੇ ਵਿੱਚ ਦੋ ਆਪਸ਼ਨ ਮਿਲੀਆਂ ਸੀ ਕਿ EMPLOYEE ਆਪਣੀ ਪੇ 2.25 ਦੇ ਹਿਸਾਬ ਨਾਲ ਫਿਕਸ ਕਰਵਾ ਸਕਦਾ ਜਾਂ 2.59 ਦੇ ਫੈਕਟਰ ਦੇ ਹਿਸਾਬ ਨਾਲ ਫਿਕਸ ਕਰਵਾ ਸਕਦਾ। ਦੋ ਫੈਕਟਰ ਦਿੱਤੇ ਗਏ ਸੀ, 2.25 ਦਾ ਤੇ 2.59 ਦਾ। ਉਹਦੇ ਵਿੱਚ ਪ੍ਰੋਬਲਮ ਇਹ ਆਈ ਸੀ ਕਿ ਕਈ EMPLOYEE ਨੂੰ ਤਨਖਾਹ ਦੇ ਵਿੱਚ ਜਿਹੜਾ ਵਾਧਾ ਵਾ ਉਹ ਨਹੀਂ ਹੋ ਰਿਹਾ ਸੀ ਜਾਂ ਬਹੁਤ ਘੱਟ ਵਾਧਾ ਹੋ ਰਿਹਾ ਸੀ। ਤਾਂ EMPLOYEE ਦੀ ਡਿਮਾਂਡ ਹੋਈ ਸੀ ਕਿ ਸਾਨੂੰ ਪੇ ਦੇ ਵਿੱਚ ਜਿਹੜਾ ਵਾਧਾ ਵਾ ਪੇ ਕਮਿਸ਼ਨ ਦੇ ਵਿੱਚ ਮਿਲਿਆ, ਉਹ ਸਹੀ ਨਹੀਂ ਹੈ, ਮਤਲਬ ਉਹਨਾਂ ਨੂੰ ਕੋਈ ਫਾਇਦਾ ਨਹੀਂ ਹੋਇਆ, ਕੋਈ ਬੈਨੀਫਿਟ ਨਹੀਂ ਹੋਇਆ। ਤਾਂ ਫਿਰ ਗੌਰਮੈਂਟ ਨੇ ਉਹਨਾਂ ਦੀ ਡਿਮਾਂਡ ਮੰਨੀ ਤੇ ਜਿਹੜੇ ਰਿਵਾਈਜ਼ਡ ਪੇ ਰੂਲ ਸੀਗੇ, ਉਹਨਾਂ ਦੇ ਵਿੱਚ ਇੱਕ ਅਮੈਂਡਮੈਂਟ ਕੀਤੀ ਕਿ ਜਿਹੜੇ EMPLOYEE ਨੂੰ 2.25, 2.59 ਫੈਕਟਰ ਦੇ ਨਾਲ ਜਿਹੜਾ ਤਨਖਾਹ ਦੇ ਵਿੱਚ ਜੇ ਵਾਧਾ ਨਹੀਂ ਹੋ ਰਿਹਾ, ਤਾਂ ਉਹਨਾਂ ਲਈ ਇੱਕ ਨਵੀਂ ਆਪਸ਼ਨ ਲੈ ਕੇ ਆਂਦੀ ਸੀ ਕਿ ਉਹ ਆਪਣੀ ਪੇ ਦੇ ਵਿੱਚ ਮਿਨੀਮਮ 15% ਦਾ ਜਿਹੜਾ ਵਾਧਾ ਵਾ ਉਹ ਲੈ ਸਕਦੇ ਆ। ਤਾਂ ਹਰ ਇੱਕ ਦੀ ਪੇ ਦੇ ਵਿੱਚ ਜਿਹੜੇ 31/12/15 ਨੂੰ ਜਿਹੜਾ ਸਰਵਿਸ ਦੇ ਵਿੱਚ ਸੀ, ਉਹਨਾਂ ਨੂੰ 15% ਦਾ ਜਿਹੜਾ ਮਿਨੀਮਮ ਵਾਧਾ ਸੀ ਅਸ਼ਿਓਰ ਕੀਤਾ ਗਿਆ ਸੀ। ਉਹ ਫਾਰਮੂਲਾ ਜੋ ਸੀ, ਉਹਦੇ ਵਿੱਚ EMPLOYEE ਦੀ ਜਿੰਨੀ ਵੀ 31/12/15 ਨੂੰ ਪੇ ਸੀਗੀ, ਉਹਦੇ ਉੱਪਰ 113% DA plus ਕਰਨਾ ਸੀ ਤੇ ਫਿਰ ਉਹਦੇ ਉੱਪਰ ਜਿਹੜਾ 15% ਦਾ ਵਾਧਾ ਸੀ, ਉਹ ਦਿੱਤਾ ਜਾਣਾ ਸੀਗਾ। ਹੁਣ ਜਿਹੜੀਆਂ ਸਿਵਲ ਰਿਟ ਪਟੀਸ਼ਨਾਂ ਹੋਈਆਂ ਨੇ, ਉਹ ਇਹਦੇ ਲਈ ਹੋਈਆਂ ਨੇ ਕਿ ਜਿਹੜੀ ਪੇ ਦੀ ਰਿਵੀਜ਼ਨ ਆ ਤੇ ਜਿਹੜੀ ਪੈਨਸ਼ਨ ਦੀ ਰਿਵੀਜ਼ਨ ਆ, ਉਹਦੇ ਵਿੱਚ ਵੀ ਜਿਹੜਾ ਫਾਰਮੂਲਾ ਵਰਤਿਆ ਗਿਆ ਵਾ, ਉਹ 113 ਦੀ ਬਜਾਏ 119% ਨੂੰ ਬੇਸ ਬਣਾਇਆ ਜਾਵੇ। ਤਾਂ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਹੁਣ ਇਹ ਕਿਹਾ ਕਿ ਜਿਹੜੀ ਪੇ ਦੀ ਰਿਵੀਜ਼ਨ ਆ ਤੇ ਜਿਹੜੀ ਪੈਨਸ਼ਨ ਦੀ ਰਿਵੀਜ਼ਨ ਆ, ਉਹਦੇ ਵਿੱਚ ਜਿਹੜਾ 113% ਜਿਹੜਾ ਫਾਰਮੂਲਾ ਵਾ, ਉਹ 113% ਨਹੀਂ, 119% ਨੂੰ ਬੇਸ ਮੰਨ ਕੇ ਕੀਤਾ ਜਾਣਾ। ਤਾਂ ਇਹ ਜਿਹੜੀ ਫੈਸਲੇ ਦੀ ਜਿਹੜੀ ਪੂਰੀ ਡਿਟੇਲ ਆ ਜਾਂ ਕਾਪੀ ਆ, ਉਹ ਤੁਸੀਂ ਸਾਡੇ ਵੈਬਸਾਈਟ ਆ ਜਿਹੜੀ SMS Punjab ਤੋਂ ਵੀ ਡਾਊਨਲੋਡ ਕਰ ਸਕਦੇ ਹੋ। ਤੇ ਇਹ ਵੀਡੀਓ ਦੇ ਰਿਗਾਰਡਿੰਗ ਜਾਂ ਇਹ ਜਿਹੜੇ ਅਪਡੇਟ ਦੇ ਰਿਗਾਰਡਿੰਗ ਜੇ ਤੁਹਾਨੂੰ ਕੋਈ ਹੋਰ ਜਾਣਕਾਰੀ ਚਾਹੀਦੀ ਆ, ਹੋਰ ਡਿਟੇਲ ਤੁਸੀਂ ਚਾਹੁੰਦੇ ਹੋ, ਤਾਂ ਉਹਦੇ ਬਾਰੇ ਤੁਸੀਂ ਕਮੈਂਟ ਦੇ ਵਿੱਚ ਵੀ ਪੁੱਛ ਸਕਦੇ ਹੋ। ਅੱਜ ਦੇ ਵੀਡੀਓ ਦੇ ਵਿੱਚ ਇੰਨੀ ਕੁ ਜਾਣਕਾਰੀ। ਜੇ ਤੁਸੀਂ ਚੈਨਲ ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਅੱਜ ਦੇ ਲਈ ਇੰਨਾ ਹੀ, ਧੰਨਵਾਦ।